ਆ ਹਰੇ ਨੀ ਪ੍ਰਦੀਪ, ਨੀ ਤੂੰ ਤੇ ਬੇੜੀਆਂ 'ਚ ਵੱਟੇ ਪਾਉਣ ਵਾਲੀ ਗੱਲ ਕੀਤੀ ਆ। ਡੈਡੀ ਤੇ ਪ੍ਰਦੀਪ ਕੋ ਪੈਸੇ ਮੰਗਣ ਦੀ ਗੱਲ ਕਰਨ ਡਿਆ। ਇਹ ਨਾ ਹੋਵੇ ਪ੍ਰਦੀਪ ਕੋ ਸਵੇਰੇ ਚਲ ਜੇ ਤੇ ਪੈਸੇ ਲੈ ਆਵੇ। ਫੋਨ ਲਾ ਕੇ ਤੇ ਪ੍ਰਦੀਪ ਨੂੰ ਪੱਕਿਆਂ ਕਰ ਹੀ ਦਿੰਨੀ ਆ ਵੀ ਕਿਤੇ ਡੈਡੀ ਆਊਗਾ ਨਾ, ਭੁੱਲ ਕੇ ਵੀ ਉਹਨੂੰ ਹਾਂ ਨਾ ਕਰਦੀ ਪੈਸਿਆਂ ਦੀ। ਪੈਸਿਆਂ ਦੀ ਜਿੱਦਾਂ ਮੈਂ ਤੈਨੂੰ ਸਮਝਾਇਆ ਨਾ, ਤੈਨੂੰ ਪਤਾ ਹੀ ਆ ਉਹ ਮੈਨੂੰ ਜ਼ਰੂਰਤ ਵਾ।
ਆਏ ਹਾਏ, ਵਿਹਲੀ ਹੋ ਕੇ ਬੈਠੀ ਆ, ਸੰਦੀਪ ਦਾ ਫੋਨ ਆ ਗਿਆ। ਸੁੱਖ ਵਾ, ਚੁੱਕ ਕੇ ਵੇਹਨੀ ਆ। ਹੈਲੋ।
ਹੈਲੋ, ਕੀ ਹਾਲ ਪ੍ਰਦੀਪ?
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ?
ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਆਪਣਾ ਵੀ ਠੀਕ ਠਾਕ ਆ, ਤੁਸੀਂ ਸੁਣਾਓ?
ਵਧੀਆ ਵਧੀਆ ਆਪਣਾ ਵੀ।
ਅੱਛਾ, ਤੇ ਪ੍ਰਦੀਪ ਮੇਰੀ ਗੱਲ ਸੁਣ।
ਹਾਂਜੀ।
ਉਹ ਨਾ ਡੈਡੀ ਤੇ ਮੰਮੀ ਘਰ ਨਾਲ ਗੱਲ ਕਰਨ ਡੇ ਸੀ ਤੇ ਉਹਨਾਂ ਨੂੰ ਪੈਸਿਆਂ ਦੀ ਜ਼ਰੂਰਤ ਵਾ।
ਠੀਕ ਆ।
ਹਾਂ, ਤੇ ਤੂੰ ਮੇਰੀ ਗੱਲ ਸੁਣ, ਕਮੇਟੀਆਂ ਦਾ ਕਿੱਦਾਂ ਵਾ, ਚੁੱਕੀ ਆ ਨਹੀਂ ਹਲੇ, ਕਿੱਦਾਂ ਕੀ ਹਿਸਾਬ ਕਿਤਾਬ ਵਾ?
ਕਮੇਟੀਆਂ ਦਾ ਕਮੇਟੀਆਂ ਹਲੇ ਦੋ ਤਿੰਨ ਰਹਿੰਦੀਆਂ ਸੀ। ਤੇ ਮੈਂ ਨਹੀਂ, ਮੈਂ ਆਪਣੀ ਵਾਲੀ ਤੇ ਚੁੱਕ ਲਈ ਆ।
ਹੂੰ, ਤੂੰ ਆਪਣੀ ਚੁੱਕ ਲਈ ਹੈ ਕਿ ਨਹੀਂ? ਅੱਛਾ ਅੱਛਾ।
ਹਾਂ, ਤੇਰੇ ਵਾਲੀ ਨਹੀਂ ਹਲੇ ਚੁੱਕੀ।
ਹੂੰ, ਤੇ ਜੇ ਕਿਤੇ ਡੈਡੀ ਇੱਧਰ ਆਉਣ ਵੀ ਨਾ, ਤੇ ਤੈਨੂੰ ਪੁੱਛਣਗੇ ਤੇ ਤੂੰ ਗੱਲ ਨਾ ਕਰੀ ਕਿਸੇ ਨਾਲ।
ਹਮ। ਹੂੰ। ਤੇ ਉਹ ਠੀਕ ਠੀਕ ਆ, ਨਹੀਂ ਕਰਦੀ, ਉਹਨਾਂ ਨੂੰ ਪੈਸਿਆਂ ਦੀ ਕਾਹਦੀ ਲੋੜ ਪੈ ਗਈ ਆ?
ਠੀਕ ਆ? ਆਹੋ। ਨਹੀਂ, ਉਹ ਮੰਮੀ ਦੇ ਨਾ ਥੋੜੀ ਜਿਹੀ ਸੱਟ ਲੱਗ ਗਈ ਆ।
ਹਾਂ, ਉਹ ਕਿੱਦਾਂ?
ਉਹ ਮੰਮੀ ਤਿਲਕ ਗਈ ਸੀਗੀ ਤੇ ਇੰਨੀ ਜ਼ਿਆਦੀ ਨਹੀਂ ਆ, ਥੋੜੀ ਆ, ਪਰ ਫਿਰ ਵੀ ਪੈਸੇ ਦੀ ਤੇ ਘਰ ਜ਼ਰੂਰਤ ਹੁੰਦੀ ਆ ਨਾ। ਤੇ ਮੈਡੀਸਨ ਜਦੋਂ ਦਵਾਉਣ ਚੱਲੇ ਸੀ ਨਾ ਮੰਮੀ ਨੂੰ, ਤੇ ਮੈਂ ਸੁਣਿਆ ਸੀਗਾ ਉਹਨਾਂ ਗੱਲ ਕਰਦੇ ਸੀਗੇ ਪੈਸਿਆਂ ਦੀ ਤੇ ਆਂਦੇ ਸੀ ਪ੍ਰਦੀਪ ਨੂੰ ਪੁੱਛਦੇ ਆ ਦੁੱਧ ਦੇ ਪੈਸੇ।
ਹਾਂ, ਨਹੀਂ।
ਤੇ ਤੂੰ ਇਹੋ ਕਹੀਂ ਕਿ ਸਰਨਜੀਤ ਦੀ ਤਨਖਾਹ ਨਹੀਂ ਮਿਲੀ ਤੇ ਮੇਰੇ ਕੋਲ ਪੈਸੇ ਹੁਣ ਨਹੀਂ ਰਹੇ, ਠੀਕ ਆ?
ਠੀਕ।
ਤੇ ਤਾਂ ਮੇਰੀ ਮਿੰਨਤ ਵਾਲੀ ਗੱਲ ਆ, ਤੇ ਤੁਸੀਂ ਏਦਾਂ ਕਰੋ, ਬਾਂਹ ਮੇਰੀ ਦੁੱਧ ਦੀ ਲੱਗੀ ਰਹਿਣ ਦਿਓ ਤੇ ਪੈਸੇ ਮੈਂ ਤੁਹਾਨੂੰ ਇਕੱਠੇ ਦੇ ਦੂੰਗੀ, ਤੁਹਾਡੇ ਪੈਸੇ ਜੁੜ ਨਹੀਂ ਡਏ ਆ।
ਠੀਕ ਆ।
ਤੂੰ ਇੰਨੀ ਗੱਲ ਕਹਿ।
ਚੱਲ ਠੀਕ ਆ, ਮੈਂ ਤਾਂ ਕਹਿ ਦੂੰਗੀ।
ਹਾਂ, ਤੇ ਜਦੋਂ ਕਮੇਟੀ ਚੁੱਕਣੀ ਹੋਊਗੀ ਨਾ, ਮੈਂ ਤੈਨੂੰ ਫੋਨ ਕਰ ਦੂੰਗੀ ਤੇ ਕਮੇਟੀ ਚੁੱਕ ਕੇ ਸਿੱਧੀ ਘਰ ਹੀ ਆ ਜੀ ਤੇ ਮੇਰੇ ਹੱਥ ਤੇ ਲਿਆ ਕੇ ਰੱਖੀ।
ਹਮ, ਕਹਿ ਦੂੰਗੀ ਮੈਂ। ਚੱਲ ਠੀਕ ਆ, ਮੈਂ ਜਦੋਂ ਕਮੇਟੀ ਚੁੱਕੂਗੀ ਤੈਨੂੰ ਦੱਸ ਦੂੰਗੀ, ਤੂੰ ਮੈਨੂੰ ਦੱਸ ਦੀ, ਫਿਰ ਮੈਂ ਉਸ ਹਿਸਾਬ ਨਾਲ ਤੈਨੂੰ ਪੈਸੇ ਦੇ ਜੂੰਗੀ।
ਹਾਂ, ਚੱਲ ਠੀਕ ਆ ਮੇਰੀ ਭੈਣ, ਤੇ ਕਿਸੇ ਕੋਲ ਗੱਲ ਨਾ ਕਰੀ, ਡੈਡੀ ਵੀ ਕਿਤੇ ਘਰ ਆਉਣਗੇ ਨਾ, ਉਹਨਾਂ ਕੋਲ ਵੀ ਗੱਲ ਨਾ ਕਰੀ ਤੂੰ,
ਚਲੋ। ਨਹੀਂ ਨਹੀਂ, ਮੈਂ ਨਹੀਂ ਕਰਦੀ ਗੱਲ ਕੋਈ ਵੀ।
ਕਿਉਂਕਿ ਡੈਡੀ ਨੇ ਹੁਣ ਘਰ ਆਉਣਾ ਵਾ ਤੇਰੇ ਕੋਲ।
ਆ ਉਹ ਆਉਣਗੇ, ਉਹਨਾਂ ਨੇ ਪੁੱਛਣਾ ਹੀ ਆ ਪੈਸਿਆਂ ਦਾ, ਜੇ ਉਹਨਾਂ ਨੂੰ ਲੋੜ ਆ ਉਹਨਾਂ ਨੇ ਪੁੱਛਣਾ ਹੀ ਆ।
ਹਾਂ, ਚੱਲ ਠੀਕ ਆ ਮੇਰੀ ਭੈਣ ਫਿਰ।
ਚੰਗਾ।
ਓਕੇ।
ਬਹਿ ਗਈ ਆ?
ਬਹਿਣਾ ਹੀ ਆ, ਹੋਰ ਕੀ ਕਰਨਾ ਜਦੋਂ ਤੁਰਿਆ ਨੀ ਜਾਂਦਾ ਤੇ।
ਹੋਰ ਠੀਕ ਠਾਕ ਆ ਨਾ?
ਹਾਂ, ਠੀਕ ਠਾਕ ਆ, ਵਧੀਆ ਹੋਰ।
ਅੱਛਾ, ਆ ਪ੍ਰਦੀਪ ਨੇ ਇੰਨੇ ਕੁ ਪੈਸੇ ਦਿੱਤੇ ਆ, ਉਹ ਆਂਦੀ ਤਨਖਾਹ ਨਹੀਂ ਮਿਲੀ ਸ਼ਰਨਜੀਤ ਨੂੰ। ਠੀਕ ਆ, ਮੈਂ ਕਿਹਾ ਨਹੀਂ ਮਿਲੀ ਤੇ ਕੋਈ ਗੱਲ ਨਹੀਂ ਗੀ, ਤਾਂ ਇੰਨੇ ਕੁ ਰੱਖ ਲਾ, ਫਿਰ ਬਾਕੀ ਵੇਖਾਂਗੇ, ਵਰਨਾ ਹਿਸਾਬ ਕਿਤਾਬ ਕਰ ਲਾਂਗੇ ਕੀ ਜਾਂਦੀ ਆ।
ਚੱਲ ਕੋਈ ਨੀ, ਜੇ ਥੋੜੇ ਦੇਤੇ ਬਾਕੀ ਵੀ ਦੇ ਦੂ ਜਿਹੜੇ ਰਹਿ ਗਏ ਆ, ਕੋਈ ਗੱਲ ਨੀ ਗੀ।
ਆਹ ਹੈਂ।
ਚੰਗਾ ਹੀ ਆ ਦੇਤੇ ਤੇ।
ਹਾਂ,
ਚੰਗਾ ਹੀ ਆ।
ਗੱਲ ਏਦਾਂ ਵਾ, ਬਹੁਤਾ ਅਹ, ਦੁੱਧ ਜਿਹੜਾ ਵਾ ਨਾ ਆਪਣੇ ਮਹੀਨਾ ਉਹਦਾ ਰਹਿਣ ਦੇ, ਠੀਕ ਆ? ਉਹ ਤੋਂ ਬਾਅਦ ਵੇਖਾਂਗੇ। ਪਹਿਲਾਂ ਇਹ ਆਪਣੀਆਂ ਨਹੁੰਆਂ ਨੂੰ ਸਮਝਾ, ਇਹ ਕਿੜ ਕਿੜ ਕਰਦੀਆਂ ਵਾ, ਨਾ ਹੋਣਗੇ ਤੇ ਮੈਂ ਇਹਨਾਂ ਨੂੰ ਅੱਡ ਕਰ ਦੇਣਾ।
ਗੱਲ ਤੇ ਤੇਰੀ ਵੀ ਠੀਕ ਆ, ਮੁੰਡੇ ਘਰ ਨਹੀਂ, ਏਦਾਂ ਘਰ ਦਾ ਪਾਜ ਜਿਹਾ ਹੀ ਨਿਕਲਦਾ ਵਾ।
ਪਾਜ ਨਿਕਲਦਾ, ਮੁੰਡਿਆਂ ਨੂੰ ਸੱਦ ਕੇ ਤਾਂ ਫੇਰ ਹੀ ਅੱਡ ਕਰੂੰਗਾ ਮੈਂ, ਉਦਾਂ ਨਹੀਂ ਮੈਂ ਕਰਦਾ।
ਚੱਲ ਸਮਝਾਵਾਂਗੇ, ਜੇ ਸਮਝ ਜਾਣਗੀਆਂ ਤੇ ਠੀਕ ਆ, ਨਹੀਂ ਤੇ ਕਰਦੀ ਫਿਰ ਅੱਡ ਤੇ।
ਠੀਕ ਹੈ ਨਾ?
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਆ?
ਹਾਂ, ਵਧੀਆ, ਠੀਕ ਠਾਕ ਰਾਜੀ ਬਾਈ ਸਾਹਿਬ।
ਹਮ, ਕੀ ਡੇ ਕਰਨ?
ਉਹ ਨਹੀਂ, ਮੈਂ ਤੇ ਬੈਠੀ ਸੀ, ਥੋੜਾ ਟਾਈਮ ਫ੍ਰੀ ਸੀ ਤੇ ਫੋਟੋਆਂ ਜਿਹੀਆਂ ਵੇਖਣ ਫੋਨ ਦੇ ਵਿੱਚ, ਤੇ ਮੈਨੂੰ ਕਹਿੰਦੇ ਫੋਨ ਖਾਲੀ ਕਰ, ਇਹਦੀ ਮੈਮਰੀ ਬੜੀ ਭਰੀ।
ਆਂਟੀ ਦੇ ਸੱਟ ਲੱਗੀ, ਮੈਂ ਪਤਾ ਲੈ ਜਾ।
ਆਹੋ, ਸੱਟ ਤੇ ਮੰਮੀ ਜੀ ਦੇ ਲੱਗੀ ਸੀਗੀ, ਤਿਲਕ ਗਏ ਸੀਗੇ।
ਹੁਣ ਕਿੱਦਾਂ ਵਾ?
ਮੰਮੀ ਗਏ ਸੀਗੇ, ਪੱਟੀ ਪੁੱਟੀ ਕਰਵਾਈ, ਠੀਕ ਵਾ, ਅੱਗੇ ਨਾਲੋਂ ਫਰਕ ਵਾ ਪਹਿਲਾਂ ਨਾਲੋਂ।
ਠੀਕ ਆ।
ਬਹਿ ਜਾ, ਬਹਿਣਾ ਨਹੀਂ ਆ?
ਬਹਿਨੇ ਆ, ਕੋਈ ਨੀ, ਬਾਅਦ ਚ ਬਹਿਨੀ ਆ। ਸੰਦੀਪ ਦੀਦੀ ਕਿੱਥੇ ਆ?
ਨਾ, ਹਰ ਵਾਰੀ ਤੈਨੂੰ ਸੰਦੀਪ ਨਾਲ ਹੀ ਕੰਮ ਹੁੰਦਾ। ਸਾਡੇ ਨਾਲ ਨੀ ਕੋਈ ਕੰਮ ਹੈਗਾ?
ਨਹੀਂ ਨਹੀਂ, ਤਾਂ ਤਾਂ ਹੀ ਕੰਮ ਵਾ।
ਅੰਦਰ ਹੀ ਆ, ਫਿਰ ਉੱਥੇ ਮਿਲ ਲਾ ਜਾ ਕੇ।
ਚਲੋ ਠੀਕ ਆ। ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਵਧੀਆ, ਠੀਕ ਠਾਕ, ਤੂੰ ਸੁਣਾ?
ਹਾਂ, ਵਧੀਆ ਵਧੀਆ, ਆਪਣਾ ਵੀ।
ਆ ਜਾ, ਬੈਠ ਜਾ।
ਬੈਠੇ ਹੋ।
ਹੋਰ ਸੁਣਾ, ਤੂੰ ਆਪਣਾ ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਠਾਕ ਆ। ਕੀ ਬਣ ਡਿਆ ਵਾ?
ਬਣਨਾ ਕੀ ਆ, ਕੱਪੜੇ ਧੋਤੇ ਸੀਗੇ ਤੇ ਬੈੱਡ ਤੇ ਪਏ ਸੀ। ਤੈਨੂੰ ਪਤਾ ਹੀ ਆ, ਉਹਨੂੰ ਪਟਰਾਣੀ ਨੂੰ ਤੇ ਓਦਾਂ ਹੀ ਨਹੀਂ ਦੇਖਦਾ ਕੁਛ, ਤੇ ਮੈਂ ਕਿਹਾ ਚੱਲ ਮੈਂ ਹੀ ਜੋੜ ਦਿੰਨੀ ਆ। ਹਾਲੇ ਸਵੇਰੇ ਵਰਦੀਆਂ ਤੋਂ ਕਪੱਤ ਪਾ ਕੇ ਬੈਠੀ ਸੀ ਕਿ ਤੂੰ ਆਪਣੀਆਂ ਧੋ ਲੀਆਂ ਤੇ ਸਾਡੇ ਕਿਉਂ ਨਹੀਂ ਕੱਪੜੇ ਧੋਂਦੀ? ਤੈਨੂੰ ਵੀ ਖੁਦ ਨੂੰ ਪਤਾ ਦਿਨ ਨਿੱਕੇ ਨਿੱਕੇ ਆ ਅੱਜ ਕੱਲ, ਤੇ ਆਪੋ ਆਪਣਾ ਹੀ ਸਰਦਾ ਵਾ। ਮੈਂ ਕਿਹਾ ਇਹਨੇ ਗੱਲ ਪਈ ਆ ਸਵੇਰ ਦੀ, ਲੱਥਣਾ ਨਹੀਂ ਆ। ਜਿਹੜੀ ਪੰਡ ਲੀੜਿਆਂ ਦੀ ਆ ਜੋੜ ਹੀ ਦਵਾਂ, ਫੇਰ ਹੀ ਇਹਦੇ ਨੂੰ ਸਾਹ ਸੌਖਾ ਆਉਣਾ ਵਾ।
ਆਹੋ, ਨਹੀਂ ਬੁਰੇ ਲੱਗਦੇ ਆ ਏਦਾਂ ਲੀੜੇ ਪਏ ਵੀ, ਕੋਈ ਆ ਆਇਆ ਗਿਆ ਹੋਵੇ ਤੇ ਕਹਿਣਾ ਲੈ ਲੀੜੇ ਧੋ ਕੇ ਮੰਜੇ ਤੇ ਰੱਖੇ ਆ।
ਉਹੀ ਤੇ ਗੱਲ ਆ। ਚੱਲ ਤੂੰ ਸਾਰੀਆਂ ਗੱਲਾਂ ਹੁਣ ਛੱਡ। ਹੂੰ ਤੇ ਹੋਰ ਤੂੰ ਸੁਣਾ, ਬਾਕੀ ਸਭ ਠੀਕ ਠਾਕ ਵਾ?
ਠੀਕ ਠਾਕ ਆ ਸਭ।
ਚਲੋ ਵਧੀਆ ਚਾਹੀਦਾ ਵਾ। ਹੋਰ ਹੁਣ ਚਾਹ ਪੀਉਂਗੀ ਕਿ ਜਾਂ ਕੌਫੀ ਬਣਾ ਕੇ ਲਿਆਵਾਂ?
ਨਹੀਂ ਨਹੀਂ, ਮੈਂ ਕੁਛ ਨਹੀਂ, ਮੈਂ ਤੇਰੇ ਵੱਲ ਆਈ ਸੀ। ਡੈਡੀ ਤੇਰੇ ਗਏ ਦੁੱਧ ਦੇ ਪੈਸੇ ਲੈਣ।
ਆ ਹਰੇ, ਡੈਡੀ ਦੁੱਧ ਦੇ ਪੈਸੇ ਲੈਣ ਗਏ ਸੀਗੇ? ਤੈਨੂੰ ਮੈਂ ਕਿਹਾ ਵੀ ਸੀ ਕਿ ਡੈਡੀ ਘਰ ਆਊਗਾ ਤੇ ਕਿਤੇ ਪੈਸਿਆਂ ਦਾ ਨਾਂ ਨਾ ਲਵੀਂ ਉਹਦੇ ਲਾਗੋਂ। ਤੂੰ ਕੀ ਆਖਿਆ ਫਿਰ?
ਮੈਂ ਕੀ ਕਹਿਣਾ ਸੀ, ਸਿਆਣਾ ਬੇਣਾ ਮੇਰੇ ਕੋਲ ਪੈਸੇ ਲੈਣ ਗਿਆ ਸੀ, ਮੈਂ ਤੇ ਦੇਣੇ ਸੀ।
ਆ ਹਰੇ ਨੀ ਪ੍ਰਦੀਪ, ਨੀ ਤੂੰ ਤੇ ਬੇੜੀਆਂ 'ਚ ਵੱਟੇ ਪਾਉਣ ਵਾਲੀ ਗੱਲ ਕੀਤੀ ਆ। ਤੇ ਤੈਨੂੰ ਪਤਾ ਹੀ ਨਹੀਂ ਵੀ ਮੇਰੇ ਨਾਲ ਇੰਨਾ ਮੱਥਾ ਮਾਰਦੀ ਰਹੀ ਸੰਦੀਪ, ਤੇ ਮੈਂ ਇਹੋ ਕੰਮ ਫੇਰ ਕਰ ਮਾਰੇ ਆ।
ਨਹੀਂ ਦੱਸ ਮੈਂ ਕੀ ਕੀਤਾ ਵਾ? ਹੁਣ ਉਹ ਪੈਸੇ ਲੈਣ ਗਏ, ਮੈਂ ਉਹਨਾਂ ਨੂੰ ਪੈਸੇ ਦੇ ਤੇ, ਨਾਲੇ ਦੁੱਧ ਉਹ ਦਿੰਦੇ, ਡੰਗਰਾਂ ਨੂੰ ਪੱਠੇ ਉਹ ਪਾਉਂਦੇ, ਸਾਰਾ ਕੰਮ ਤੇ ਉਹ ਕਰਦੇ ਆ, ਤੇ ਉਹਨਾਂ ਨੂੰ ਪੈਸੇ ਦੇਣੇ ਨਹੀਂ ਸੀ?
ਬੱਲੇ ਨੀ ਤੇਰੇ, ਨੀ ਮੈਨੂੰ ਗੱਲੀ ਬਾਤੀ ਚਾਟੇ ਲਾ ਛੱਡਿਆ। ਹੁਣ ਤੂੰ ਉਹਨਾਂ ਨੂੰ ਪੈਸੇ ਦੇਣੇ ਆ, ਹੁਣ ਤੈਨੂੰ ਉਹ ਮਿੱਠੇ ਲੱਗਣ ਡੈ ਪਏ ਆ। ਨੀ ਜਿੱਦਣ ਦੁੱਧ ਲਵਾਇਆ ਸੀ ਉਦੋਂ ਤੈਨੂੰ ਮੈਂ ਇੱਥੇ ਬਾਂਧ ਲਵਾਈ ਸੀ ਕਿ ਜਾਂ ਮੰਮੀ ਡੈਡੀ ਨੇ ਲਵਾਇਆ ਸੀ? ਨੀ ਉਦੋਂ ਤੇ ਮੇਰੀ ਸੱਸ ਮੰਨਦੀ ਨਹੀਂ ਸੀ, ਉਹ ਮੈਨੂੰ ਪਤਾ ਸੀ ਜਿੱਦਾਂ ਤੈਨੂੰ ਮੈਂ ਇੱਥੇ ਡੱਬੇ 'ਚ ਦੁੱਧ ਪਾ ਕੇ ਤੋਰਿਆ ਸੀਗਾ।
ਹਾਂ, ਤੇਰੇ ਵਾਲੀ ਹੱਦ ਹੋ ਗਈ ਆ। ਦੁੱਧ ਉਹ ਮੈਨੂੰ ਦਿੰਦੇ ਆ, ਸਿਆਣੇ ਬਿਆਣੇ ਆ ਹੈਂ, ਤੇ ਕੱਲ ਨੂੰ ਮੈਂ ਉਹਨਾਂ ਨੂੰ ਪੈਸੇ ਦੇਣੇ ਨਹੀਂ? ਕੱਲ ਨੂੰ ਉਹ ਮੈਨੂੰ ਵੱਟੇ ਵੱਟ ਭਜਾਉਣਗੇ ਤੇ ਫੇਰ ਤੂੰ ਚੰਗੀ ਆ।
ਬੱਲੇ ਨੀ ਤੇਰੇ, ਤੂੰ ਤੇ ਮੋਮਾ ਠਗਣੀ ਨਿਕਲੀ ਫਿਰ।
ਮੈਂ ਕਾਹਦੀ ਮਾਮਾ ਠੰਗਣੀ ਨਿਕਲੀ ਆ?
ਹੁਣ ਇਹ ਦੱਸ ਮੈਨੂੰ, ਕਮੇਟੀ ਚੁੱਕ ਲਈ ਆ ਜਾਂ ਓਦਾਂ ਹੀ ਪੈਸੇ ਦਿੱਤੇ ਆ ਘਰੋਂ ਹੀ?
ਨੀ ਕਮੇਟੀ ਵੀ ਚੁੱਕ ਲੂੰਗੀ, ਤੈਨੂੰ ਤਾਂ ਕਮੇਟੀ ਦੀ ਪਈ, ਬਸ ਕਮੇਟੀ ਚੁੱਕ ਲਈ ਆ।
ਚੱਲ ਨੀ ਭੈਣਾ, ਇੰਨਾ ਸ਼ੁਕਰ ਆ ਤੂੰ ਕਮੇਟੀ ਚੁੱਕ ਕੇ ਨਹੀਂ ਪੈਸੇ ਦਿੱਤੇ। ਜਿੱਦਣ ਕਮੇਟੀ ਚੁੱਕਣੀ ਆ ਨਾ, ਜਿੰਨੇ ਤੂੰ ਡੈਡੀ ਨੂੰ ਪੈਸੇ ਦਿੱਤੇ ਆ ਉਹਨੇ ਵਿੱਚੋਂ ਕੱਟ ਲਈ, ਬਾਕੀ ਮੇਰੇ ਹੱਥ ਤੇ ਰੱਖ ਦੀ ਪੈਸੇ, ਤੇ ਤੂੰ ਮੇਰੀ ਛੇ ਛੇ ਦੀ ਕਮੇਟੀ ਚੁੱਕ ਕੇ ਤੇ ਮੇਰੇ ਹੱਥ ਤੇ ਰੱਖ।
ਕਮੇਟੀ ਤੇਰੇ ਹੱਥ ਤੇ ਰੱਖ ਦੂੰਗੀ, ਪਰ ਉਹ ਕਹਿ ਕੇ ਆਏ ਆ ਵੀ ਉਹ ਅੱਧੇ ਪੈਸੇ ਦੇ ਤੇ ਅੱਧੇ ਬਾਅਦ ਚ ਦੇ ਦੀ।
ਚੱਲ ਨੀ, ਜੇ ਤੂੰ ਹੁਣ ਮੇਰੀ ਭੈਣ ਬਣੀ ਆ ਤੇ ਭੈਣਾਂ ਵਾਂਗੂ ਰਹਿ। ਤੈਨੂੰ ਪਤਾ ਵਾ ਭੈਣਾਂ ਹੀ ਭੈਣਾਂ ਦੇ ਪਰਦੇ ਪਾਉਂਦੀਆਂ। ਤੂੰ ਹੁਣ ਜਿੱਦਾਂ ਮਰਜ਼ੀ ਕਰਕੇ ਇਹਨਾਂ ਨੂੰ ਲਾਰਾ ਪੱਪਾ ਲਾ ਕੇ ਤੇ ਤੂੰ ਮੇਰੇ ਹੱਥ ਤੇ ਪੈਸੇ ਧਰੀ। ਇਹਨਾਂ ਨੂੰ ਹੁਣ ਲਾਰਿਆਂ 'ਚ ਹੀ ਰੱਖੀ, ਜਿਹੜੇ ਹੁਣ ਤੂੰ ਦੇ ਤੇ ਪੈਸੇ ਉਹਨਾਂ ਦਾ ਹੁਣ ਕੋਈ ਗੱਲ ਨਹੀਂ।
ਲਾਰੇ ਲੱਪਿਆਂ 'ਚ ਰੱਖੀ? ਲਾਰੇ ਲੱਪਿਆਂ 'ਚ ਕਿੱਦਾਂ ਰੱਖੂੰਗੀ, ਜਦੋਂ ਅਗਲੇ ਕਹਿਣਗੇ ਸਾਡੇ ਪੈਸੇ ਦੇ ਜਿਹੜੇ ਵਾਧੇ ਆ।
ਨਹੀਂ ਉਹ ਤੂੰ ਕਹੀਂ ਫਿਰ ਤੁਸੀਂ ਸੰਦੀਪ ਨੂੰ ਪੁੱਛ ਲਓ ਤੇ ਮੈਂ ਆਪੇ ਕਰ ਲੂੰ ਗੱਲ ਫਿਰ।
ਚੱਲ ਠੀਕ ਆ, ਮੈਂ ਕਹਿ ਦੂੰਗੀ। ਤੂੰ ਵਾਧੂ ਮੈਨੂੰ ਜੱਬ ਚ ਪਾਇਆ ਵਾ।
ਨਹੀਂ ਤੂੰ ਤੇ ਮੈਨੂੰ ਉਦੋਂ ਵੱਧ ਜੱਬ ਚ ਪਾ ਗਈ ਆ। ਤੂੰ ਤੇ ਜਿਹੜੀ ਪਈ ਉਹ ਤੇ ਪਈ ਆ, ਮੈਨੂੰ ਪਤਾ ਹੁਣ ਮੇਰੇ ਤੇ ਸਿਰ ਤੇ ਕਿੰਨਾ ਬੋਝ ਵਾ।
ਤੇਰੇ ਸਿਰ ਤੇ ਕਾਹਦਾ ਬੋਝ ਵਾ?
ਨਹੀਂ ਤੈਨਾਂ ਮੈਂ ਢਿੱਡ ਦੀ ਸਾਰੀ ਗੱਲ ਕਰ ਲੈਨੀ ਆ ਤੇ ਤੂੰ ਫੇਰ ਵੀ ਏਦਾਂ ਦੀਆਂ ਗੱਲਾਂ ਕਰਦੀ ਆ। ਨਹੀਂ ਤੈਨੂੰ ਮੈਂ ਉਦੋਂ ਦੱਸਿਆ ਸੀ ਵੀ ਮੈਂ ਕਮੇਟੀ ਕਾਹਦੇ ਬਦਲੇ ਪਾਉਂਦੀ, ਤੈਨੂੰ ਵੀ ਪਤਾ ਵਾ ਮੈਂ ਕਾਹਦੇ ਬਦਲੇ ਕਮੇਟੀ ਪਾਉਂਦੀ। ਹੁਣ ਤੂੰ ਮੇਰੇ ਕੋਲ ਬਾਰ-ਬਾਰ ਮੂੰਹ ਨਾ ਖੁਲਾ।
ਮੈਨੂੰ ਪਤਾ ਵਾ ਤੂੰ ਕਾਹਦੇ ਬਦਲੇ ਪਾਉਣ ਡਈ ਆ ਕਮੇਟੀ, ਪਰ ਸਿਆਣਾ ਬਿਆਣਾ ਜਦੋਂ ਕੋਈ ਜਾਵੇ ਨਾ ਘਰ ਤੇ ਉਦੋਂ ਹੀ ਮੰਨਣੀ ਵੀ ਪੈਂਦੀ ਆ।
ਚੱਲ ਹੁਣ ਇੱਕ ਵਾਰਾ ਮੰਨ ਲਈ ਆ, ਦੂਜੀ ਵਾਰਾ ਨਾ ਹੁਣ ਮੰਨ ਲਈ। ਹੁਣ ਤੈਨੂੰ ਪਤਾ ਹੀ ਆ ਗਰਜ ਮੈਨੂੰ ਆ ਤੇ ਮੇਰੀ ਗਰਜ ਤੂੰ ਪੂਰੀ ਕਰਨੀ ਆ।
ਚਲ ਠੀਕ ਆ।
ਅੱਜ ਧੁੱਪ ਬੜੀ ਘੱਟ ਹੀ ਨਿਕਲੀ ਮੰਮੀ ਜੀ।
ਆਹੋ, ਝਾੜ ਜਿਹਾ ਹੀ ਆ। ਸਿੰਮਾ, ਸਿੰਮਾ, ਸੂਟ ਕਿੰਨਾ ਭਾਰਾ ਸੀ, ਘਰੇ ਲਾ ਲਿਆ ਤੂੰ?
ਮੰਮੀ ਜੀ, ਪਹਿਲੇ ਸੂਟ ਜਿਹੜੇ ਆ ਉਹ ਪਾਵਾਂਗੇ, ਹੰਡਾਵਾਂਗੇ ਤੇ ਫੇਰ ਹੀ ਨਵੇਂ ਨੂੰ ਹੱਥ ਲਾਵਾਂਗੇ। ਅਸਲ ਵਿੱਚ ਨਾ ਸੂਟ ਮੈਂ ਘਰੇ ਧੋ ਬੈਠੀ ਤੇ ਤੋ ਘਰੇ ਧੋਣਾ ਉੱਚਾ ਹੋ ਗਿਆ ਵਾ ਤੇ ਮੈਂ ਫਿਰ ਘਰੇ ਹੀ ਪਾ ਲਿਆ।
ਚੱਲ ਕੋਈ ਨੀ, ਫੇਰ ਕੀ ਆ ਪਾ ਲਿਆ ਤੇ।
ਓਦਾਂ ਜਿਹੜੇ ਨਾ ਭਾਰੇ ਸੂਟ ਇਹ ਘਰ ਪੈਂਦੇ ਨਹੀਂ ਆ। ਮੈਂ ਕਿਹਾ ਚੱਲ ਸਿਆਲ ਵਾ, ਏਦਾਂ ਹੀ ਹੰਡ ਹੁੰਡ ਜਾਣਾ। ਮੇਰੀ ਗੱਲ ਸੁਣੋ, ਦਵਾਈ ਖਾ ਕੇ ਤੁਸੀਂ ਰਾਤੀ ਲੰਮੇ ਪੈ ਗਏ ਤੇ ਜਦੋਂ ਨੂੰ ਮੈਂ ਵਿਹਲੀ ਹੋਈ ਕਮਰੇ 'ਚ ਮੈਂ ਵੇਖਣ ਗਈ ਤੇ ਉਹਨੇ ਚਿਰ ਨੂੰ ਤੁਸੀਂ ਸੌਂ ਗਏ ਸੀ। ਤੇ ਮੈਂ ਅੱਗੇ ਸੋਚਾਂ ਵੀ ਮੰਮੀ ਨੇ ਰਾਤੀ ਮੈਨੂੰ ਆਵਾਜ਼ ਨਹੀਂ ਮਾਰੀ। ਠੀਕ ਰਹੇ ਤੁਸੀਂ ਰਾਤ? ਦਵਾਈ ਨਾਲ ਫਰਕ ਰਿਹਾ ਤੁਹਾਨੂੰ?
ਸਿੰਮਾ, ਓਦਾਂ ਮੈਂ ਦਵਾਈ ਦੇ ਨਾਲ ਤੇ ਸੌਂ ਗਈ, ਪਰ ਮੈਨੂੰ ਬਿੜਕ ਜੀ ਆਵੇ ਜਿਸ ਤਰ੍ਹਾਂ ਪ੍ਰਦੀਪ ਬੋਲਣ ਡਈ ਹੁੰਦੀ ਘਰ ਸਾਡੇ।
ਤੇ ਪ੍ਰਦੀਪ ਤੇ ਮੰਮੀ ਜੀ ਆਈ ਸੀ ਘਰੇ, ਪਤਾ ਲੈਣ ਆਈ ਸੀ ਤੁਹਾਡਾ, ਤੁਹਾਡੇ ਕਮਰੇ ਤੱਕ ਨਹੀਂ ਪਹੁੰਚੀ ਉਹ?
ਮੇਰੇ ਤੱਕ ਤੇ ਆਈ ਨੀ ਉਹ।
ਹੈਂ, ਚੇਚਾ ਤੇ ਤੁਹਾਡਾ ਹੀ ਪਤਾ ਲੈਣ ਆਈ ਸੀਗੀ। ਮੈਨੂੰ ਕਹਿੰਦੀ ਸੀ ਮੈਨੂੰ ਪਤਾ ਲੱਗਾ ਵਾ ਵੀ ਆਂਟੀ ਜੀ ਠੀਕ ਨਹੀਂ ਆ, ਤੇ ਮੈਂ ਕਿਹਾ ਵੀ ਤੂੰ ਪੁੱਛ ਲਾ। ਨਹੀਂ, ਇਹ ਮੈਂ ਸੰਦੀਪ ਦੀਦੀ ਵੱਲ ਵੀ ਆਈ ਆ।
ਤੇ ਮੇਰੇ ਮੇਰਾ ਪਤਾ ਲੈਣ ਆਈ ਤੇ ਮੇਰੇ ਤੱਕ ਤੇ ਉਹ ਪਹੁੰਚੀ ਨੀ।
ਮੈਂ ਤੇ ਫਿਰ ਕੰਮ ਧੰਦੇ ਲੱਗ ਗਈ ਸੀਗੀ। ਹੁਣ ਜੇ ਬੰਦਾ ਘਰ ਆਇਆ ਵਾ, ਦੁੱਧ ਵੀ ਤੇ ਖੜਦੀ ਆ, ਤੇ ਜੇ ਪੁੱਛ ਜਾਂਦੀ ਫਿਰ ਕਿਹੜੀ ਗੱਲ ਸੀ? ਸੰਦੀਪ ਨਾਲ ਗਿੱਟ ਮਿੱਟ ਕਰਕੇ ਮੁੜ ਗਈ।
ਸੰਦੀਪ ਨਾਲ ਅੰਦਰ ਬੈਠੀ ਗਈ ਸੀ ਅੰਦਰ, ਮੈਂ ਤੇ ਚੱਲ ਵੇਖਿਆ ਨੀ।
ਆਹੋ, ਇਹਨਾਂ ਤੇ ਕਿੰਨਾ ਹੀ ਟਾਈਮ ਲਾਇਆ ਅੰਦਰ।
ਉਹ ਫਿਰ ਸੰਦੀਪ ਦੇ ਨਾਲ ਹੀ ਗੱਲਾਂ ਕਰਕੇ ਤੇ ਚਲ ਗਈ ਹੈ।
ਐਡੀਆਂ ਵੀ ਕਾਹਦੀਆਂ ਗੱਲਾਂ ਜਿਹੜੀਆਂ ਬੂਹਾ ਢੋ ਕੇ ਤੇ ਫਿਰ ਅੰਦਰ ਕਰਨੀਆਂ ਸੀ, ਤੇ ਜਿਹੜੇ ਕੰਮ ਆਇਆ ਤੇ ਉਹ ਬੰਦਾ ਕੰਮ ਕਰਕੇ ਹੀ ਨਾ ਜਾਵੇ।
ਕੀ ਪਤਾ ਅੰਦਰ ਸਿੰਮਾ ਕੀ ਖਿਚੜੀ ਪਕਾਉਂਦੀਆਂ ਰਹੀਆਂ ਉਹ।
ਮੈਨੂੰ ਤੇ ਮੰਮੀ ਜੀ ਦਾਲ 'ਚ ਕੋਈ ਕਾਲਾ ਹੀ ਨਜ਼ਰ ਆਉਣ ਡਿਆ।
ਦਾਲ ਚ ਕਾਲਾ ਨੀ ਨਜ਼ਰ ਆਉਂਦਿਆ, ਸਾਰੀ ਦਾਲ ਹੀ ਕਾਲੀ ਹੋ ਜਾਣੀ ਆ। ਮੈਂ ਤੇ ਅੱਗੇ ਨੀ ਸੀ ਮੂੰਹ ਲਾਉਂਦੀ ਇਹਨੂੰ, ਇਹਨੇ ਫੇਰ ਪੈਰ ਧਰਾਵਾ ਸਾਡੇ ਘਰ ਹੌਲੀ ਹੌਲੀ ਕਰ ਹੀ ਲਿਆ ਵਾ।
ਪੈਤਰਾ ਤੇ ਅਗਲੀ ਨੇ ਕਰ ਲਿਆ, ਪਰ ਆਪਣੇ ਜਿਹੜੇ ਘਰ ਦੇ ਜੀ ਆ ਨਾ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਵੀ ਅਸੀਂ ਲਾਗੇ ਕਿੰਨਾ ਕੁ ਟਾਈਮ ਅਗਲੇ ਨੂੰ ਦੇਣਾ ਕਿ ਨਹੀਂ ਦੇਣਾ। ਜਿੰਨਾ ਕੁ ਬਣਦਾ ਓਨਾ ਕੁ ਬੰਦਾ ਟਾਈਮ ਦਵੇ। ਬੂਹੇ ਢੋ ਢੋ ਕੇ ਅੱਧਾ ਅੱਧਾ ਘੰਟਾ ਜਿਹੜੀਆਂ ਗੱਲਾਂ ਕਰਨੀਆਂ, ਕਾਹਦੀਆਂ ਗੱਲਾਂ ਜਮਾ ਹੋਈਆਂ ਇੰਨੀਆਂ? ਸਾਡੇ ਨਾਲ ਕਰ ਲਏ ਜਿਹੜੀਆਂ ਕਰਨੀਆਂ ਵਾ। ਮੈਂ ਤਾਂ ਸਗੋਂ ਮੰਮੀ ਜੀ ਹੱਸਦੀ ਹੱਸਦੀ ਨੇ ਉਹਨੂੰ ਕਿਹਾ ਕਿ ਤੈਨੂੰ ਹਰ ਵਾਰੀ ਸੰਦੀਪ ਦੇ ਨਾਲ ਹੀ ਕੰਮ ਹੁੰਦਾ ਵਾ, ਕਿਤੇ ਸਾਡੇ ਨਾਲ ਵੀ ਬਹਿ ਜਾ ਕਰ, ਸਾਨੂੰ ਵੀ ਕੋਈ ਕੰਮ ਦੱਸ ਜਾ ਕਰ।
ਫੇਰ ਕੀ ਆਂਦੀ?
ਆਖਣਾ ਕੀ ਸੀ, ਨਹੀਂ ਨਹੀਂ ਦੀਦੀ, ਮੈਨੂੰ ਵੀ ਤੁਹਾਡੇ ਨਾਲ ਵੀ ਕੰਮ ਵਾ, ਤੁਹਾਡੇ ਨਾਲ ਕਿਉਂ ਨਹੀਂ ਹੈਗਾ, ਪਰ ਆਈ ਮੈਂ ਸੰਦੀਪ ਨੂੰ ਮਿਲਣ ਵਾ।
ਹੂੰ
ਚੱਲ ਛੱਡੋ ਮੰਮੀ ਜੀ, ਸਲਾਹਾਂ ਏਦਾਂ ਹੀ ਹੁੰਦੀਆਂ ਰਹਿਣੀਆਂ ਵਾ। ਤੇ ਤੁਸੀਂ ਏਦਾਂ ਕਰੋ, ਸੰਦੀਪ ਨੂੰ ਮਾਰੋ ਆਵਾਜ਼ ਤੇ ਉਹ ਤੜਕਾ ਲਾ ਲੇ, ਮੈਂ ਧਾਰ ਡੋਕਾ ਕੱਢ ਲਾਂ, ਬੱਦਲ ਆ ਗਿਆ, ਮੀਂਹ ਆ ਜਾਣਾ ਵਾ।
ਮੈਂ ਹੁਣ ਸੰਦੀਪ ਨੂੰ ਮਾਰਦੀ ਆ ਆਵਾਜ਼, ਤੜਕਾ ਲਾ ਲੈਂਦੀ ਆ, ਤੂੰ ਧਾਰਾਂ ਕੱਢ ਲਿਆ। ਆਹ ਜਿਹੜੀ ਸਬਜ਼ੀ ਰਹਿ ਗਈ ਆ ਲਿਆ, ਇਹ ਤੇ ਮੈਂ ਬੈਠੀ ਨੇ ਚੀਰ ਹੀ ਦੇਣੀ ਆ।
ਚੱਲ ਆ ਲਓ।
ਜਾ ਤੂੰ ਧਾਰ ਕੱਢ ਜਾ ਕੇ।